ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਚੰਗੀ ਜਿੰਦ ਜਾਨ ਵਾਲੀ ਪਿਓਰ ਤੁਹਾਨੂੰ ਜਰਸੀ ਵੈੜ ਦਿਖਾਉਣੀ ਹੈ। ਦੰਦੋਂ ਬਿਲਕੁਲ ਖੀਰੀ ਆ, ਪਹਿਲਾ ਸੂਆ ਸੂੰਦੀ ਪਿਆ, ਸੇਲ ਆ। ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਆਓ, ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਵਿੱਕੀ ਹੈ ਵੀਰੇ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ 9877503784।
98775
03784।
03784।
ਹਾਂ,
ਜਿਹੜਾ ਆਪਾਂ ਪਹਿਲੇ ਨੰਬਰ ਤੇ ਖੜੀ ਹੈਗੀ ਜਰਸੀ ਵੱਛੀ ਆਪਣੇ ਕੋਲ, ਇਹ ਦੰਦੋਂ ਖੀਰੀ ਹੈ ਬਿਲਕੁਲ?
ਇਹ ਦੰਦੋਂ ਦੁੱਧ ਦਾ ਹੁੰਦਾ ਵੀਰੇ, ਖੀਰੀ ਹੈ ਜਿਵੇਂ ਬਿਲਕੁਲ।
ਠੀਕ ਹੈ। ਕਿਹੜੇ ਸੀਮਨ ਦੀ ਆਪ ਕੁਛ ਪਤਾ ਇਹਦੇ ਬਾਰੇ?
ਇਹ ਵੀਰੇ ਆਪ ਤਾਂ 5000 ਵਾਟ ਦੀ ਆ ਤੇ ਅੱਗੇ ਸੀਮਨ ਇਹਦੇ ਜੈਕ ਦਾ ਲੱਗਿਆ ਵਾ,
ਠੀਕ ਹੈ। ਅੱਛਾ, ਜੈਗ ਦਾ ਸੀਮਨ ਲੱਗਿਆ ਵਾ ਤੇ ਦੰਦੋਂ ਬਿਲਕੁਲ ਖੀਰੀ ਸਾਰੀ, ਹਲੇ ਮੰਨ ਕੇ ਚੱਲੋ ਵੀ 2 ਸਾਲ ਤੋਂ ਅੰਦਰ ਹੀ ਹੈ ਜੀ ਇਹਦੇ।
ਅੰਦਰ ਹੀ ਆ ਵੀਰੇ। ਹਾਂ,
ਠੀਕ ਹੈ। ਕਿੰਨੇ ਕੁ ਦਿਨ ਲੈਂਦੀ ਹੈ ਸੂਣ ਚ ਇਹਦੇ?
ਇਹਦੇ ਵੀਰੇ 6 ਦਿਨ ਪੈਂਡਿੰਗ ਆ ਹਜੇ।
6 ਦਿਨ ਪੈਂਡਿੰਗ।
ਹਾਂ,
ਇਹ ਫਿਰ ਮੰਨ ਕੇ ਚੱਲੋ ਰਿਕਾਰਡ ਵਗੈਰਾ ਦੀ ਮਾਂ ਦਾ ਕੁਛ ਪਤਾ ਜਾਂ ਨਹੀਂ ਪਤਾ?
ਰਿਕਾਰਡ ਤਾਂ ਬਹੁਤ ਚੰਗਾ। ਇਹਦੀ ਮਾਂ ਥੱਲੇ 25 ਕਿਲੋ ਦੁੱਧ ਆ, ਜਾਣੀ 25 26 ਆਰਾਮਦਾਰੀ ਨਾਲ ਪਾਈ ਗਈ ਆ।
ਠੀਕ ਹੈ।
ਤੇ ਇਹ ਆਪ ਵੀ ਵਧੀਆ ਸੀਮਨ ਦੀ ਆ, ਬਾਕੀ ਅੱਗੇ ਦੇਖੋ ਕੀ ਕਰਦੀ ਹੈ ਫਿਰ।
ਅੰਦਾਜ਼ਾ ਲਾ ਕੇ ਕਿੰਨਾ ਦੁੱਧ ਪਾ ਦੂਗੀ ਇਹ?
ਪਹਿਲੇ ਸੂਏ ਚਾਹੀਦਾ 20 ਕਿਲੋ ਵੀਰੇ ਦੁੱਧ ਇਹਨੂੰ ਇਹ, ਜਿਸ ਹਿਸਾਬ ਨਾਲ ਇਹਦੀ ਤਿਆਰੀ ਤੁਰੀ ਆ।
ਠੀਕ ਹੈ।
ਬਾਕੀ ਹਜੇ ਅੱਗੇ ਹੋਰ ਵੀ ਤਿਆਰ ਹੋਊਗੀ, ਜਿਵੇਂ ਹਜੇ 6-7 ਦਿਨ ਰਹਿੰਦੇ ਵੀ, 8 ਦਿਨ।
ਤੇ ਜਮਾ ਅਸਲ ਪਿਓਰ ਪੰਜਾਬ ਵਾਲੀ ਜਰਸੀ ਹੈ ਹਨਾ?
ਹਾਂ, ਪੰਜਾਬ ਵਾਲੀ ਬੈਠਦੀ ਆ ਇਹ ਤੇ ਆ ਬਰੀਡ ਬਰੂਡ ਬਹੁਤ ਚੰਗੀ ਆ, ਮੂੰਹ ਦੇਖ ਹਾਂ,
ਸੁਆਹ ਦੇਖੋ, ਜਿਵੇਂ ਕੌਲੀ ਪਾਣੀ ਦੀ ਇਹਦੇ ਮੱਥੇ ਤੇ ਖੜਦੀ ਹੈ। ਸੁਆਹ ਦੇਖੋ, ਇਹਦਾ ਬਿੱਲ ਹੀ ਜਿਹੜੀ ਹੈਗੀ ਹੈ ਤਾਂ ਹਨਾ।
ਬਾਕੀ ਊਂ ਵੀ ਠੰਡੀ ਸੀ ਲੈ ਖੈਰ।
ਠੀਕ ਹੈ।
ਹਾਂ
ਤੇ ਲੇਵਾ ਲੂਵਾ ਚੰਗੇ ਭਲਾਈਆਂ ਪਾਉਣ ਲੱਗੀ ਮਾੜੇ ਮਾੜੀਆਂ ਹਨਾ?
ਹਾਂ, ਥੋੜੀ ਭਲਾ ਤਾਂ ਜ਼ਰੂਰ ਪਾਉਣ ਲੱਗੀ ਬਸ, ਬਾਕੀ ਹੁਣ ਤਿਆਰੀ ਜੀ ਆ, ਲੈ ਜੂਗੀ ਖੈਰ 5-7 ਦਿਨ ਨੂੰ।
ਤੋਰੀ ਬਾਹਰ ਨੂੰ ਇਹਨੂੰ।
ਹਾਂ, ਤੋਰ ਲਓ।
ਸੋ ਵੀਰੋ ਲੇਵਾ ਦੇਖੋ ਅੱਗੇ ਪਿੱਛੇ ਦਾ, ਥਣ ਚਾਰੇ ਨਿਕਲਵੇਂ ਸਾਫ ਸੁਥਰੇ, ਪਿਓਰ ਅਸਲ ਜਰਸੀ ਆ। ਜਿਹੜੇ ਵੀਰ ਕਹਿੰਦੇ ਵੀ ਸੋਨਾ ਲੈਣਾ 24 ਕੈਰਟ, ਉਹ ਚੀਜ਼ ਹੈ ਜਮਾ ਜਰਸੀ। ਪਹਿਲਾ ਸੂਆ ਸੂੰਦੀ ਪਈ ਆ ਤੇ ਦਿਨ ਹਾਲੇ ਲਗਭਗ ਮੰਨ ਕੇ ਚੱਲੇ 5-6 ਕੱਢ ਜੂ। ਤੇ ਮੁੱਲ ਵਾੜੀ ਇਹਦਾ ਕੀ ਰੱਖਿਆ?
ਮੁੱਲ ਬੜੀ ਫੋਨ ਤੇ ਕਰਾਂਗੇ ਵੀਰੇ।
ਠੀਕ ਹੈ। ਸੋ ਮੁੱਲ ਇਹਦਾ ਫੋਨ ਤੇ ਹੋਊਗਾ। ਬੈਠ ਦੇਖੋ ਕਿਆ ਬਾਤ ਹੈ, ਜਾਤ ਬਰੀਡ ਵਾਲੇ ਪਾਸੇ ਫੁੱਲ ਓਕੇ ਆ। ਕੋਈ ਵੀਰ ਇਹ ਨਾ ਮੰਨੇ ਵੀ ਹਲਕਾ ਫੁਲਕਾ ਬਲੱਡ ਕਿਸੇ ਚੀਜ਼ ਦਾ ਨਹੀਂ ਵਿੱਚ ਤੇ ਪਿਓਰ ਅਸਲ ਪੰਜਾਬ ਵਾਲੀ ਜਰਸੀ ਜਮਾ ਪੂਰਾ ਟੌਪ ਕਲਾਸ ਨਗੀਨਾ ਜਿਹੜਾ ਆਪਾਂ ਤੁਹਾਨੂੰ ਦਿਖਾਉਣੇ ਪਏ ਆ। ਤੇ ਦਿਨ ਤਾਂ ਲੈਂਦੀ ਆ 5-6 ਅਜੇ ਸੂਣ ਦੇ ਵਿੱਚ ਤੇ ਰਿਕਾਰਡ ਤੋੜ ਦੂ ਪਰ ਬਣਨ ਵਾਲੇ। ਸੋ ਵੀਰੋ ਫੇਸ ਕੁਆਲਿਟੀ ਅੱਕਰ ਫੇਰ ਦੇਖ ਸਕਦੇ ਹੋ, ਪਿਓਰ ਅਸਲ ਗੋਲਡਨ ਕਲਰ ਦੇ ਵਿੱਚ ਜਰਸੀ ਆ। ਪਹਿਲਾ ਸੂਆ ਸੂਣ ਨੂੰ ਰੈਡੀ ਆ, 6 ਕੁ ਦਿਨ ਇਹਦੇ ਪੈਂਡਿੰਗ ਪਿਆ ਸੂਣ ਦੇ ਵਿੱਚ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਪੂਰਾ ਫਿਟਿੰਗ ਵਾਲਾ। ਰੇਟ ਵੀਰ ਕਹਿੰਦਾ ਜੈਨੂਅਨ ਹੋਊਗਾ, ਫੋਨ ਤੇ ਕਰਾਂਗੇ ਆਪਾਂ। ਬਸ ਠੀਕ ਹੈ, ਮੋੜ ਲੈ ਵੀਰੇ। ਸੋ ਤੋਰਾ ਵਗੈਰਾ ਦੇਖੋ, ਲੱਤ ਘੁਮਾ ਘੁਮਾ ਧਰਦੀ ਆ। ਹਾਲੇ 6 ਦਿਨ ਪਿਆ, 6 ਦਿਨਾਂ ਨੂੰ ਸੋਹਣੀ ਵੈੜ ਬਣੂਗੀ। ਅੱਗੇ ਪਿੱਛੇ ਦਾ ਹਵਾਨਾ ਜਮਾ, ਫੇਸ ਕੁਆਲਿਟੀ ਵਗੈਰਾ ਪੂਰੀ ਫੁੱਲ ਬਰੀਡ ਦੇ ਵਿੱਚ ਆ। ਜੈਗ ਦਾ ਅੱਗੇ ਲੱਗਿਆ ਵਾ ਸੀਮਨ, 50 062 ਦੀ ਹੈਗੀ ਆ ਬੱਚੀ ਇਹ ਆਪ। ਸੋ ਵੀਰੋ ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ, ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।